Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਅੱਜ ਹੀ ਸਵੇਰੇ ਮੈਂ ਇੱਕ ਆਡੀਓ ਸੁਣੀ ਆ ਜਿਹਦੇ ਵਿੱਚ ਧਾਮੀ ਸਾਹਿਬ ਬੀਬੀ ਜਗੀਰ ਕੌਰ ਨੂੰ ਬਹੁਤ ਗੰਦੀਆਂ ਗਾਲਾਂ ਕੱਢ ਰਹੇ ਨੇ, ਔਰ ਇਹ ਅਸਲੀ ਆ? ਹੋਇਆ ਕੀ ਇਹ ਤੋਂ ਬਾਅਦ ਚ ਫਿਰ ਰਿਐਕਸ਼ਨ ਕੀ ਹੈ ਇਹਦਾ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਤੇਰੀ ਦੀ ਸਤਿ ਸ਼੍ਰੀ ਅਕਾਲ ਹੈ ਜੀ। ਬਿਲਕੁਲ ਜੀ, ਇਹ ਆਡੀਓ ਸੱਚੀ ਹੈ, ਇਹਦੇ ਵਿੱਚ ਕੁਝ ਵੀ ਝੂਠ ਨਹੀਂ ਹੈ। ਆਵਾਜ਼ ਧਾਮੀ ਸਾਹਿਬ ਦੀ ਹੀ ਹੈ। ਧਾਮੀ ਸਾਹਿਬ ਨੂੰ ਹੀ ਫੋਨ ਆਇਆ, ਕੋਟਕਪੂਰੇ ਤੋਂ ਫੋਨ ਆਇਆ, ਫੋਨ ਕਰਤਾ ਦੇ ਵੱਲੋਂ, ਕਿਉਂਕਿ ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਭਾਈ ਕੌਣ ਕਿਹਦੇ ਨਾਲ ਗੱਲ ਕਰਦਾ, ਆਪਾਂ ਨੂੰ ਇਹਦੇ ਬਾਰੇ ਕੀ ਜਾਣਕਾਰੀ ਹੈ ਤੇ ਨਾ ਜਾਣਕਾਰੀ ਰੱਖਣ ਦਾ ਕੋਈ ਅਧਿਕਾਰ ਹੀ ਹੈ।
ਹੂੰ ਹੂੰ
ਪਰ ਜਦੋਂ ਇਹ ਆਡੀਓ ਕਾਲ ਵਾਇਰਲ ਹੋ ਗਈ ਤਾਂ ਫਿਰ ਪਤਾ ਲੱਗਾ ਜੀ ਧਾਮੀ ਸਾਹਿਬ ਨੂੰ ਕਿਸੇ ਦਾ ਫੋਨ ਆਇਆ ਤੇ ਧਾਮੀ ਸਾਹਿਬ ਨੂੰ ਇਸ ਵਿਸ਼ੇ ਤੇ ਫੋਨ ਆਇਆ ਵੀ ਧਾਮੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਥੇਦਾਰਾਂ ਨੇ ਇਹ ਗੱਲ ਕਹੀ ਸੀ ਕਿ 3 ਦਿਨ ਦੇ ਵਿੱਚ ਵਿੱਚ ਜਿਹੜੇ ਅਕਾਲੀ ਦਲ ਦੇ ਆਗੂ ਆ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇ, ਫਿਰ 20 ਦਿਨ ਦਾ ਕਰ ਦਿੱਤਾ ਗਿਆ, ਇਹਦੇ ਬਾਰੇ ਕੀ ਕਹੋਗੇ? ਉਹ ਅੱਗੋਂ ਕੋਈ ਤਰਕ ਦਿੰਦੇ ਆ, ਫਿਰ ਉਹਨਾਂ ਨੇ ਫੋਨ ਕਰਤਾ ਨੇ ਬੀਬੀ ਜਗੀਰ ਕੌਰ ਦਾ ਨਾਂ ਲਿਆ। ਇਸ ਗੱਲ ਦੇ ਉੱਤੇ ਧਾਮੀ ਸਾਹਿਬ ਭੜਕ ਜਾਂਦੇ ਆ।
ਹੂੰ
ਉਹ ਫਿਰ ਬੀਬੀ ਜਗੀਰ ਕੌਰ ਦੇ ਬਾਰੇ ਵੀ ਕੁਝ ਕੁ ਗੰਦੀਆਂ ਮੰਦੀਆਂ ਗੱਲਾਂ ਜਿਵੇਂ ਅਪਸ਼ਬਦਾਂ ਦੀ ਵਰਤੋਂ ਕਰ ਬਹਿੰਦੇ ਆ, ਫਿਰ ਚਲੋ ਫੋਨ ਕੱਟਿਆ ਜਾਂਦਾ।
ਹੂੰ
ਹੁਣ ਜਿਹੜੀ ਇਹ ਆਡੀਓ ਕਾਲ ਆ ਉਹ ਵਾਇਰਲ ਹੋ ਗਈ ਵੀ ਇਹ ਧਾਮੀ ਹੋਰੀ ਆ ਜਿਹੜੇ ਉਹ ਇਸ ਤਰੀਕੇ ਦੇ ਨਾਲ ਬੋਲਦੇ ਬੀਬੀ ਜਗੀਰ ਕੌਰ ਨੂੰ ਜਾਂ ਔਰਤਾਂ ਦੇ ਬਾਰੇ ਆਹ ਗੱਲ ਕਰਦੇ ਆ। ਸੋ ਅੱਜ ਧਾਮੀ ਸਾਹਿਬ ਨੇ ਵੀਡੀਓ ਸੁਨੇਹੇ ਦੇ ਰਾਹੀਂ ਇਸ
ਟਹਿਣਾ ਜੀ, ਵਿੱਚ ਡਰਦੇ ਵੀ ਆ, ਔਰ ਇਸ ਦੇ ਵਿੱਚ ਗਾਲਾਂ ਤਾਂ ਉਹਨਾਂ ਨੇ ਕੱਢਤੀਆਂ ਬਹੁਤ ਗੰਦੀਆਂ, ਪਰ ਫਿਰ ਡਰਦੇ ਵੀ ਆ। ਉਹ ਕਹਿੰਦੇ ਤੂੰ ਲੜਾਉਣਾ ਮੇਰਾ, ਮੈਂ ਉਹਦੇ ਨਾਲ ਲੜਨਾ ਨਹੀਂ ਚਾਹੁੰਦੇ ਬੀਬੀ ਜਗੀਰ ਕੌਰ ਨਾਲ। ਉਹ ਕਹਿੰਦੇ ਤੂੰ ਲੜਾਉਣਾ ਮੇਰਾ, ਉਹਦੇ ਨਾਲ ਪੰਗਾ ਪਾਉਣਾ।
ਬਿਲਕੁਲ ਜੀ, ਬਿਲਕੁਲ ਗੱਲ ਸੱਚੀ ਹੈ ਜੀ। ਮੈਂ ਵੀ ਇਹ ਪੂਰੀ ਆਡੀਓ ਕਲਿੱਪ ਸੁਣੀ ਇਹ, ਤੇ ਉਹ ਵਿੱਚ ਇਹ ਗੱਲ ਕਹਿੰਦੇ ਜੀ ਕਿ ਤੂੰ ਮੈਨੂੰ ਲੜਾਉਣਾ ਚਾਹੁੰਦਾ, ਤੁਹਾਡਾ ਕੰਮ ਇਹ ਆ, ਮੈਂ ਇਹਦੇ ਬਾਰੇ ਕੋਈ ਗੱਲ ਨਹੀਂ ਕਰਨੀ। ਪਰ ਉਦੋਂ ਤੱਕ ਉਹ ਕਈ ਕੁਝ ਕਹਿ ਬਹਿੰਦੇ ਆ ਤੇ ਜੋ ਕਹਿ ਬਹਿੰਦੇ ਆ ਤੇ ਉਹਦਾ ਮੁੱਦਾ ਬਣ ਗਿਆ, ਤੇ ਜਦੋਂ ਮੁੱਦਾ ਬਣ ਗਿਆ ਤੇ ਅੱਜ ਫਿਰ ਧਾਮੀ ਸਾਹਿਬ ਨੇ ਮਾਫੀ ਮੰਗੀ ਆ। ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਵੀ ਮਾਫੀ ਭੇਜੀ ਆ ਤੇ ਨਾਲ ਉਹਨਾਂ ਨੇ ਵੀਡੀਓ ਸੁਨੇਹਾ ਵੀ ਜਾਰੀ ਕੀਤਾ ਕਿ ਮੈਂ ਔਰਤਾਂ ਦਾ ਬੜਾ ਸਤਿਕਾਰ ਕਰਦਾ, ਉਸ ਦਿਨ ਮੈਨੂੰ ਉਕਸਾ ਦਿੱਤਾ ਗਿਆ ਤੇ ਮੈਂ ਉਕਸਾਵੇ ਦੇ ਵਿੱਚ ਆ ਗਿਆ ਤੇ ਜਿਹਦੇ ਕਰਕੇ ਮੇਰੇ ਮੂੰਹ ਦੇ ਵਿੱਚੋਂ ਇਹੋ ਜਿਹੇ ਤੱਤੇ ਭਾਰੇ ਸ਼ਬਦ ਨਿਕਲੇ ਆ, ਪਰ ਮੈਂ ਔਰਤਾਂ ਦਾ ਬਹੁਤ ਸਤਿਕਾਰ ਕਰਦਾ ਤੇ ਬੀਬੀ ਜਗੀਰ ਕੌਰ ਦੇ ਕੋਲੋਂ ਮਾਫੀ ਮੰਗਦਾ ਜੀ।
ਟਹਿਣਾ ਜੀ, ਹੁਣ ਪਹਿਲਾਂ ਤਾਂ ਸਿੱਖਾਂ ਦਾ ਜਿਹੜਾ ਅਕਾਲੀ ਦਲ ਹੈ, ਇਹ ਸਿਆਸੀ ਪਾਰਟੀ ਹੈ, ਉਹਦੇ ਲੀਡਰ ਨੇ ਮਾਫੀ ਮੰਗੀ, ਕਿੰਨਾ ਉਹਨਾਂ ਨੇ ਗਲਤ ਕੰਮ ਕੀਤੇ ਆ। ਫਿਰ ਉੱਪਰੋਂ ਆਹ ਧਾਮੀ ਸਾਹਿਬ ਨੇ ਮਾਫੀ ਮੰਗੀ ਹੈ, ਜੋ ਕੁਝ ਵੀ ਹੋਇਆ, ਗਾਲਾਂ ਕੱਢੀਆਂ ਨੇ। ਇਹ ਤੋਂ ਉੱਪਰ ਹੋਰ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਜਥੇਦਾਰ ਰਹੇ ਨੇ ਤੇ ਹੁਣ ਵੀ ਹੈਗੇ ਆ ਜਥੇਦਾਰ ਕਿਸੇ ਤਖਤ ਦੇ, ਉਹ ਕਹਿੰਦੇ ਉਹਨਾਂ ਦੇ ਵੀ ਨਜਾਇਜ਼ ਤਾਲੁਕਾਤਾਂ ਦੀ ਕੋਈ ਗੱਲਬਾਤ ਚੱਲੀ ਹੈ।
ਥਿੰਦ ਸਾਹਿਬ, ਮੈਂ ਨਾ ਇਸ ਗੱਲ ਦੇ ਉੱਤੇ ਬੜਾ ਹੈਰਾਨ ਹੋਇਆ ਅੱਜ। ਮੈਂ ਸੱਚੀ ਮੁੱਚੀ ਮੇਰਾ ਚਿੱਤ ਨਹੀਂ ਸੀ ਕਰਦਾ ਵੀ ਅੱਜ ਇਸ ਖਬਰ ਦੇ ਉੱਤੇ ਸਾਂਝ ਪਾਈ ਜਾਵੇ, ਪਰ ਮੈਂ ਦੱਸਣਾ ਚਾਹੁੰਦਾ ਸੀ ਕਿ ਅੱਜ ਸਾਡੇ ਪੰਜਾਬੀ ਸਮਾਜ ਦੇ ਵਿੱਚ ਆਹ ਕੁਝ ਵੀ ਚੱਲਦਾ।
ਸਿੱਖਾਂ ਦੇ ਹਿਰਦੇ ਇੱਥੇ ਤਾਂ ਜੀ ਅਸੀਂ ਜਿਹੜੇ ਬਾਹਰਲੇ ਮੁਲਕਾਂ 'ਚ ਬੈਠੇ ਬਹੁਤ ਦੁਖੀ ਨੇ।
ਬਿਲਕੁਲ ਜੀ ਬਿਲਕੁਲ। ਮੈਂ ਅੱਜ ਇਸ ਖਬਰ ਦੇ ਬਾਰੇ ਜਾਣ ਕੇ ਖੁਦ ਬੜਾ ਦੁਖੀ ਹੋਇਆ ਵੀ ਸਾਡੇ ਪੰਜਾਬੀ ਸਮਾਜ ਦੀ ਮੱਤ ਨੂੰ ਕੀ ਹੋ ਗਿਆ, ਅਸੀਂ ਕੋਮਾ 'ਚ ਕਿੱਥੇ ਗਏ ਹੁੰਨੇ ਆ। 12-12 ਸਾਲ ਬਾਅਦ ਅਸੀਂ ਖੁਲਾਸੇ ਕਰਦੇ ਆ, ਕਦੇ ਕੋਈ ਕਿਸੇ ਬਾਰੇ, ਕਦੇ ਕੋਈ ਕਿਸੇ ਬਾਰੇ। ਆ ਹੁਣ ਵੀ ਖਬਰ ਜਿਹੜੀ ਆਈ ਆ, ਇਹਦੇ ਵਿੱਚ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਬੰਦਾ ਇਹ ਗੱਲ ਕਹਿੰਦਾ ਕਿ ਗਿਆਨੀ ਹਰਪ੍ਰੀਤ ਸਿੰਘ ਬੜਾ ਸ਼ੈਤਾਨ ਬੰਦਾ। ਦੇਖੋ, ਆਪਾਂ ਤਾਂ ਉਹ ਗੱਲ ਅਜੇ ਵੀ ਨਹੀਂ ਕਹਿੰਦੇ ਕਿਉਂਕਿ ਜਥੇਦਾਰ ਸਾਹਿਬ ਨੇ, ਸਤਿਕਾਰਯੋਗ ਨੇ, ਪੜ੍ਹੇ ਲਿਖੇ ਨੇ, PhD ਕੀਤੀ, ਆਪਾਂ ਉਹਨਾਂ ਨੂੰ ਇਸ ਪ੍ਰਸੰਗ ਦੇ ਵਿੱਚ ਜਾਣਦੇ ਹਾਂ।
ਜੀ ਜੀ ਜੀ।
ਪਰ ਉਹ ਬੰਦਾ ਕਹਿੰਦਾ ਜੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਮੇਰਾ ਸਾਢੂ ਆ, ਇਹਨੇ ਮੇਰਾ ਘਰ ਪੱਟਿਆ, ਮੇਰੀ ਘਰਵਾਲੀ ਦੇ ਨਾਲ ਇਹਦੇ ਨਜਾਇਜ਼ ਰਿਸ਼ਤੇ ਸੀ, ਮੈਂ ਇੱਕ ਵਾਰੀ ਇਹਨਾਂ ਨੂੰ ਇਸ ਹਾਲਤ ਦੇ ਵਿੱਚ ਦੇਖਿਆ, ਇਹਨੂੰ ਅਸੀਂ ਮੀਟਾ ਕਹਿੰਦੇ ਆ, ਇਹਦੀ ਤਾਂ ਇਹਨੇ ਐ ਕੀਤਾ, ਇਹਨੇ ਐ ਕੀਤਾ। ਕਈ ਗੱਲਾਂ ਚਲੋ ਮੈਂ ਇੱਥੇ ਨਹੀਂ ਵੀ ਕਹਿਣੀਆਂ ਚਾਹੁੰਦਾ ਜਿਹੜੀਆਂ ਉਹਨੇ ਕਹੀਆਂ ਹੈਗੀਆਂ। ਹੁਣ ਗੱਲ ਇਹ ਜੀ ਕਿ ਕਦੋਂ ਇਹ 12 ਸਾਲ ਪਹਿਲਾਂ ਗੱਲਾਂ ਹੋਈਆਂ, ਕਦੋਂ ਉਹ ਜਿਹੜੀ ਔਰਤ ਨਾਲ ਇਹਦਾ ਵਿਆਹ ਹੋਇਆ ਸੀ ਤੇ ਉਹਦਾ ਅੱਗੇ ਤਲਾਕ ਵੀ ਹੋ ਗਿਆ ਸੀ ਇਹਦੇ ਨਾਲ, ਤੇ ਉਹ ਅੱਗੇ ਵਿਆਹੀ ਹੋਈ ਆ। ਹੁਣ ਤੁਸੀਂ ਦੇਖੋ ਵੀ ਸਾਡੇ ਸਮਾਜ ਦੀ ਮੱਤ ਨੂੰ ਕੀ ਹੋ ਗਿਆ ਵੀ ਜੇ 12 ਸਾਲ ਬਾਅਦ ਹੀ ਉੱਠਦੇ ਆ, ਆਪਾਂ ਨੂੰ ਮੱਤ ਕਿੱਥੇ ਗਈ ਹੁੰਦੀ ਆ। ਹੋ ਸਕਦਾ ਵੀ ਇਹ ਜਿਹੜੇ ਦੋਸ਼ ਆ ਸੱਚੇ ਹੋਣ, ਪਰ ਸਾਡੇ ਕੋਲੇ ਸਬੂਤ ਕੀ ਆ? ਜੇ ਸਬੂਤ ਆ ਤਾਂ 12 ਸਾਲ ਕਿਹੜੀ ਗੱਲ ਦੀ ਉਡੀਕ ਕੀਤੀ ਆ? ਸੋ ਗਿਆਨੀ ਹਰਪ੍ਰੀਤ ਸਿੰਘ ਨੇ ਤਾਂ ਇਸ ਬਾਰੇ ਨਹੀਂ ਬੋਲਿਆ, ਪਰ ਇਹ ਜਿਹੜੀ ਵੀਡੀਓ ਆ, ਜਿਹੜੀ ਇਹ ਇੰਟਰਵਿਊ ਆ ਗੁਰਪ੍ਰੀਤ ਸਿੰਘ ਦੀ, ਉਹ ਬੜੀ ਵਾਇਰਲ ਹੋ ਰਹੀ ਹੈ।
ਤੇ ਉਹ ਕਹਿੰਦੇ ਵੀ ਮੈਨੂੰ ਜੇਲ੍ਹ 'ਚ ਸਟਾਤਾ ਸੀ ਤਾਂ ਕਿ ਮੇਰੀ ਪਤਨੀ ਨੂੰ ਇਹ ਖੁੱਲ੍ਹੇ ਤੌਰ ਤੇ ਮਿਲ ਸਕਣ, ਉਹ ਜੇਲ੍ਹ ਕੱਟ ਕੇ ਆਇਆ।
ਬਿਲਕੁਲ, ਉਹ ਕਹਿੰਦਾ ਜੀ ਕਿ ਮੈਂ ਜੇਲ੍ਹ ਕੱਟ ਕੇ ਆਇਆ, ਮੈਂ ਖਰਚਾ ਦਿੰਦਾ ਰਿਹਾ, ਮੈਨੂੰ ਬੜਾ ਪਰੇਸ਼ਾਨ ਕੀਤਾ ਹੈਗਾ। ਨਹੀਂ, ਮੈਂ ਨਹੀਂ ਕਹਿੰਦਾ ਵੀ ਭਾਈ ਇਹਦੇ ਦੋਸ਼ ਗਲਤ ਹੋਣਗੇ, ਪਰ ਗੱਲ ਸਿਰਫ ਇਹ ਵੀ ਜੇਕਰ ਤੁਹਾਡੇ ਉੱਤੇ ਮਾਨਹਾਨੀ ਦਾ ਕੇਸ ਹੋ ਜਾਂਦਾ, ਤੁਹਾਡੇ ਕੋਲੇ ਸਬੂਤ ਆਪਦੇ ਬਚਾਅ ਦੇ ਵਿੱਚ ਕਿਹੜੇ ਕਿਹੜੇ ਆ? ਤੁਸੀਂ ਤੱਥ ਤਾਂ ਪੇਸ਼ ਕਰੋਗੇ ਨਾ। ਅੱਜ ਵੀ ਤੁਹਾਨੂੰ ਮੀਡੀਆ ਦੇ ਮੂਹਰੇ ਤੱਥ ਪੇਸ਼ ਕਰਨੇ ਚਾਹੀਦੇ ਆ। ਮੀਡੀਆ ਦਾ ਮਾਈਕ ਗੁੱਭ ਘਲਾਟ ਕੱਢਣ ਵਾਸਤੇ ਤਾਂ ਨਹੀਂ ਹੁੰਦਾ ਵੀ ਮੈਂ ਤੁਹਾਡੇ ਖਿਲਾਫ ਬੋਲਤਾ, ਤੁਸੀਂ ਮੇਰੇ ਖਿਲਾਫ ਬੋਲਤਾ। ਤੱਥਾਂ ਦੀ ਗੱਲ ਤਾਂ ਹੋਣੀ ਚਾਹੀਦੀ ਆ, ਤੇ ਤੱਥ ਉਹਨੇ ਅੱਜ ਪੇਸ਼ ਨਹੀਂ ਕੀਤੇ ਜੀ।
ਤੇ ਬਾਕੀ ਇਹ ਕਿਹੜਾ ਮੈਂਬਰ ਪਾਰਲੀਮੈਂਟ ਆ ਜਿਹੜਾ ਕਹਿੰਦਾ ਕਿ ਕਿਸਾਨੀ ਤਾਂ ਕਿਸਾਨ ਜਿਹੜੇ ਆ ਇਹ ਨਸ਼ੇ ਦੇ ਸੌਦਾਗਰ ਨੇ?
ਇਹ ਜੀ ਬੀਜੇਪੀ ਦਾ ਇੱਕ ਰਾਜ ਸਭਾ ਦਾ ਮੈਂਬਰ ਆ ਰਾਮਚੰਦਰ ਜਾਂਗੜਾ, ਉਹਨੇ ਇਹ ਗੱਲ ਕਹੀ ਵੀ ਜਿਹੜੇ ਕਿਸਾਨ ਆ ਨਾ, ਇਹ ਤਾਂ ਨਸ਼ੇ ਦੇ ਸੌਦਾਗਰ ਆ, ਕਸਾਈ ਲੋਕ ਆ ਇਹ। ਉਹ ਕਹਿੰਦਾ ਜੀ ਵੀ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਨਾ, ਜਿਹੜਾ ਗਾਜ਼ੀਪੁਰ, ਟਿੱਕਰੀ ਤੇ ਸਿੰਘੂ ਬਾਰਡਰ ਤੇ ਸੀਗਾ, ਇਹਦੇ ਵੀ ਆਲੇ ਦੁਆਲੇ ਦੇ ਪਿੰਡਾਂ ਦੀਆਂ 700 ਕੁੜੀਆਂ ਜਿਹੜੀਆਂ ਉਹ ਗਾਇਬ ਹੋਈਆਂ ਸੀ। ਕਹਿੰਦਾ ਜੀ ਇਹ ਲੋਕ ਤਾਂ ਨਸ਼ੇ ਦੇ ਸੌਦਾਗਰ ਆ, ਇਹਨਾਂ ਨੇ ਫੀਮ, ਭੁੱਕੀ, ਗਾਂਜਾ, ਚਰਸ, ਪਤਾ ਨਹੀਂ ਕੀ ਕੁਝ ਹਰਿਆਣੇ ਦੇ ਵਿੱਚ ਵੀ ਪਹੁੰਚਾਤਾ ਅੰਦੋਲਨ ਦੇ ਮੌਕੇ।
ਕਹਿੰਦਾ ਵੀ ਚੜੂਨੀ ਦੀ ਕੀ ਹੈਸੀਅਤ ਆ, ਇਹਨੂੰ 1100-1200 ਵੋਟ ਨਹੀਂ ਪੈਂਦੀ। ਕਹਿੰਦਾ ਵੀ ਟਿਕੈਤ ਆ ਜਿਹੜਾ, ਇਹਨੇ 2 ਵਾਰ ਚੋਣ ਲੜੀ, ਦੋਨੋਂ ਵਾਰੀ ਜ਼ਮਾਨਤ ਜ਼ਬਤ ਹੋਈ। ਸੋ ਬੀਜੇਪੀ ਦੇ ਆਗੂ ਇੱਕ ਪਾਸੇ ਇਹ ਗੱਲ ਕਹਿੰਦੇ ਵੀ ਅਸੀਂ ਕਿਸਾਨੀ ਦੇ ਨਾਲ ਆ ਤੇ ਕਿਸਾਨੀ ਦੇ ਅਸੀਂ ਹਮਦਰਦ ਆ, ਤੇ ਦੂਜੇ ਪਾਸੇ ਭਾਈ ਇਹੋ ਜਿਹਾ ਕੋਈ ਨਾ ਕੋਈ ਠੋਕਲਾ ਛੱਡਣ ਵਾਲਾ ਆ ਜਾਂਦਾ, ਜਿਹਦੇ ਤੋਂ ਬਾਅਦ ਮਾਮਲਾ ਫੇਰ ਵਿਗੜ ਜਾਂਦਾ। ਉਦਾਂ ਇਹ ਵੀ ਪਤਾ ਲੱਗਾ ਜੀ ਕਿਸਾਨਾਂ ਨੇ ਕੱਲ ਨੂੰ ਇੱਕ ਵਾਰ ਫੇਰ ਦਿੱਲੀ ਵੱਲ ਕੂਚ ਕਰਨਾ ਹੈਗਾ ਤੇ ਅੱਜ ਰਕੇਸ਼ ਟਿਕੈਤ ਆ ਜਿਹੜੇ, ਉਹ ਵੀ ਪਹੁੰਚੇ ਆ ਜੀ ਖਨੌਰੀ ਬਾਰਡਰ ਦੇ ਉੱਤੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਇੱਕ ਵਾਰ ਸਾਨੂੰ ਫੇਰ ਇਕੱਠੇ ਹੋਣਾ ਪਊਗਾ, ਇੱਕ ਵਾਰ ਫੇਰ ਹੰਭਲਾ ਮਾਰਨਾ ਪਊਗਾ, ਏਦਾਂ ਗੱਲ ਨਹੀਂ ਬਣਨੀ ਜੀ।
ਪੰਜਾਬ 'ਚ ਬਿਜਲੀ ਮਹਿੰਗੀ ਹੋਣ ਦੀ ਸੰਭਾਵਨਾ ਜੀ?
ਬਿਲਕੁਲ ਜੀ ਬਿਲਕੁਲ। ਰੈਗੂਲੇਟਰੀ ਕਮਿਸ਼ਨ ਨੂੰ ਨਾ ਪਾਵਰਕਾਮ ਡਿਪਾਰਟਮੈਂਟ ਨੇ ਅੱਜ ਜਿਹੜੀ ਗੱਲ ਹੋਈ ਆ ਤੇ ਉਹਦੇ ਵਿੱਚ ਪਾਵਰਕਾਮ ਡਿਪਾਰਟਮੈਂਟ ਨੂੰ ਇਹ ਗੱਲ ਕਹੀ ਗਈ ਆ ਰੈਗੂਲੇਟਰੀ ਕਮਿਸ਼ਨ ਦੇ ਵੱਲੋਂ ਕਿ ਭਾਈ ਇਸ ਵੇਲੇ ਘਾਟਾ ਬੇਹੱਦ ਵਧ ਰਿਹਾ ਤੇ ਇਸ ਘਾਟੇ ਦੇ ਕਰਕੇ ਉਹ ਕਹਿੰਦੇ ਜੀ ਆਪਾਂ ਨੂੰ ਬੜੀਆਂ ਸਮੱਸਿਆਵਾਂ ਆ ਰਹੀਆਂ ਤੇ ਮੰਨਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ 10% ਬਿਜਲੀ ਮਹਿੰਗੀ ਹੋਊਗੀ, 10% ਇਹਦੀ ਕੀਮਤ ਦੇ ਵਿੱਚ ਵਾਧਾ ਹੋ ਸਕਦਾ। ਸੋ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਮੁਫਤ ਦੀ ਬਿਜਲੀ ਹਰ ਘਰ ਨੂੰ ਮਿਲਦੀ 600 ਯੂਨਿਟ, ਜਿਹੜੀ ਕਿਸਾਨਾਂ ਦੀ ਬਿਜਲੀ ਮੁਫਤ ਹੈ, ਉਹਦੇ ਕਰਕੇ ਇਸ ਵੇਲੇ ਕਹਿੰਦੇ ਵੀ ਭਾਈ ਪਾਵਰ ਡਿਪਾਰਟਮੈਂਟ ਲਗਾਤਾਰ ਘਾਟੇ ਦੇ ਵਿੱਚ ਹੈ ਤੇ ਉਹ ਘਾਟੇ ਦੀ ਭਰਪਾਈ ਵਾਸਤੇ ਕੁਝ ਨਾ ਕੁਝ ਕਰੂਗਾ ਹੁਣ ਜੀ।
ਅੱਛਾ, ਪੰਜਾਬ ਦੇ ਵਿੱਚ ਕਹਿੰਦੇ ਫਾਸਟ ਫੂਡ ਬੜੇ ਪਪੂਲਰ ਹੋਏ ਨੇ, ਆਨਲਾਈਨ ਕਿੰਨੀ ਕੁ ਖਰੀਦਦਾਰੀ ਹੋ ਰਹੀ ਹੈ ਫਾਸਟ ਫੂਡ ਦੀ?
ਬੜੀ ਹੈ ਜੀ। ਅੱਜ ਮੈਂ ਰਿਪੋਰਟ ਇੱਕ ਪੜ੍ਹ ਕੇ ਹਟਿਆ ਹੁਣੇ, ਕਹਿੰਦੇ ਜੀ ਪੰਜਾਬ ਦੇ ਵਿੱਚ ਇਹਨਾਂ ਦੀ ਇੰਨੀ ਕੁ ਖਪਤ ਆ, ਇੰਨੀ ਕੁ ਜਿਹੜੀ ਮੰਗ ਆ ਵੀ ਕਹਿੰਦੇ ਭਾਈ ਪੰਜਾਬ ਦੇ ਵਿੱਚ ਇੱਕ ਦਿਨ ਦੇ ਵਿੱਚ 1 ਕਰੋੜ ਰੁਪਏ ਦਾ ਆਨਲਾਈਨ ਫੂਡ ਆ ਜਿਹੜਾ ਉਹ ਮੰਗਾਇਆ ਜਾਂਦਾ। ਪੰਜਾਬ ਦੇ ਲੋਕ ਜਿਹੜੇ ਕਿ ਮੱਕੀ ਦੀ ਰੋਟੀ, ਘਰ ਦੀ ਰੋਟੀ, ਦੇਸੀ ਜਿਹੜੀ ਖੁਰਾਕ ਦੇ ਸ਼ੌਕੀਨ ਹੁੰਦੇ ਸੀ, ਅੱਜ ਕੱਲ੍ਹ ਉਹ ਪੀਜ਼ੇ ਦੇ, ਬਰਗਰ ਦੇ, ਨਿਊਡਲ ਦੇ, ਮਨਚੂਰੀਅਨ ਦੇ, ਚਟਪਟੀਆਂ ਚੀਜ਼ਾਂ ਦੇ ਸ਼ੌਕੀਨ ਇੰਨੇ ਆ ਤੇ ਫਿਰ ਜਾ ਕੇ ਵੀ ਨਹੀਂ ਘਰ ਦੇ ਵਿੱਚ ਪਹੁੰਚੇ ਫਿਰ ਗੱਲ ਬਣਦੀ ਆ। ਸੋ ਜਾਣਕਾਰੀ ਇਹ ਮਿਲੀ ਆ ਕਿ ਭਾਈ ਪੰਜਾਬ ਦੇ ਵਿੱਚ ਭੋਜਨ ਤੇ ਬਾਕੀ ਜਿਹੜੀ ਆਨਲਾਈਨ ਖਰੀਦੋ ਫਰੋਖਤ ਆ, ਇਹਦਾ ਇੱਕ ਦਿਨ ਦਾ ਖਰਚਾ ਜਿਹੜਾ ਪੰਜਾਬੀ 4 ਕਰੋੜ ਤੇ 31 ਲੱਖ ਰੁਪਈਆ ਜਿਹੜੇ ਦਿੰਦੇ ਭੁਗਤਾਨ ਕਰਦੇ ਆ। 1 ਕਰੋੜ ਰੁਪਈਏ ਤੋਂ ਵੱਧ ਵੀ ਹਰ ਰੋਜ਼ ਫੂਡ ਡਿਲੀਵਰੀ ਦੇ ਉੱਤੇ ਖਰਚਾ ਕਰਦੇ ਆ ਤੇ ਪੰਜਾਬ ਦੇ ਪਿੰਡ-ਪਿੰਡ ਦੇ ਵਿੱਚ ਜਿਹੜੀਆਂ ਹੁਣ ਫੂਡ ਡਿਲੀਵਰੀ ਕੰਪਨੀਆਂ ਉਹਨਾਂ ਦੇ ਵੱਲੋਂ ਪਹੁੰਚ ਕੀਤੀ ਜਾ ਰਹੀ ਹੈ ਜੀ।
ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਿਹੜੀ ਸਜ਼ਾ ਦੇ ਰੂਪ ਦੇ ਵਿੱਚ ਤਨਖਾਹ ਲੱਗੀ ਸੀ ਉਹ ਤਾਂ ਉਹਨਾਂ ਨੇ ਪੂਰੀ ਕਰ ਲਈ, ਉਸ ਤੋਂ ਬਾਅਦ ਉਹਨਾਂ ਦਾ ਕੀ ਹਾਲ ਹੈ? ਗਏ ਸੀ ਉਹ ਦਰਬਾਰ ਸਾਹਿਬ?
ਬਿਲਕੁਲ ਜੀ ਬਿਲਕੁਲ। ਅੱਜ ਉਹਨਾਂ ਨੇ ਅਕਾਲ ਤਖਤ ਸਾਹਿਬ ਜਾ ਕੇ ਤੇ ਮੱਥਾ ਟੇਕਿਆ। ਹਾਲਾਂਕਿ ਉਹਨਾਂ ਦੇ ਵੱਲੋਂ ਅੱਜ ਕੋਈ ਸਿਆਸੀ ਬਿਆਨ ਨਹੀਂ ਦਿੱਤਾ ਗਿਆ ਵੀ ਨਾ ਉਹਨਾਂ ਨੇ ਕੋਈ ਮਾੜੀ ਨਾ ਚੰਗੀ ਕੋਈ ਨਹੀਂ ਗੱਲ ਕਹੀ, ਪਰ ਕਿਉਂਕਿ 10 ਦਿਨ ਦੀ ਜਿਹੜੀ ਇਹਨਾਂ ਦੀ ਧਾਰਮਿਕ ਸੇਵਾ ਸੀ ਜਾਂ ਕਹਿ ਲਈਏ ਧਾਰਮਿਕ ਸਜ਼ਾ ਸੀ, ਉਹਦਾ ਭੁਗਤਾਨ ਕਰਕੇ ਇਹ ਅੱਜ ਅਕਾਲ ਤਖਤ ਸਾਹਿਬ ਤੇ ਪਹੁੰਚੇ, ਉੱਥੇ ਇਹਨਾਂ ਨੇ ਮੱਥਾ ਟੇਕਿਆ। ਸੋ ਮੰਨਿਆ ਜਾ ਰਿਹਾ ਜੀ ਕਿ ਹੁਣ ਅਕਾਲੀ ਦਲ ਜਿਹੜਾ ਉਹ ਥੋੜਾ ਜਿਹਾ ਤਿੱਖੇ ਰੌਂ ਦੇ ਵਿੱਚ ਸ਼ਾਇਦ ਆਪਣੀ ਸਿਆਸਤ ਦੇ ਵੱਲ ਵਧੂਗਾ ਤੇ ਉਹ ਜਦੋਂ ਵਧੂਗਾ ਤੇ ਕਿਹੜੇ ਪਾਸੇ ਨੂੰ ਮੋੜ ਕੱਟੂਗਾ ਤੇ ਕਿੰਨਾ ਕੁ ਫਾਇਦਾ ਤੇ ਕਿੰਨਾ ਕੁ ਨੁਕਸਾਨ ਚੱਲੂਗਾ, ਇਹ ਸਮਾਂ ਦੱਸੂਗਾ ਜੀ।
ਅੱਛਾ ਟਹਿਣਾ ਜੀ, ਇਲੈਕਸ਼ਨ ਤੋਂ ਬਚਣ ਲਈ, ਸਰਬਸੰਮਤੀ ਕਰਨ ਲਈ ਜਾਂ ਟਾਸ ਪਾ ਕੇ ਸਿੱਕਾ ਹਵਾ 'ਚ ਲਹਿਰਾਉਣਾ ਤੇ ਫਿਰ ਉਸ ਤੋਂ ਬਾਅਦ ਟਾਸ ਪਾ ਕੇ ਕਿ ਹੈੱਡ ਕਿ ਟੇਲ, ਉਸ ਤਰ੍ਹਾਂ ਜਿਹੜੇ ਸਰਪੰਚ ਬਣੇ ਆ ਉਹਨਾਂ ਨੂੰ ਰੱਦ ਕਰ ਦਿੱਤਾ ਜਾਣਾ ਚੋਣਾਂ ਨੂੰ?
ਬਿਲਕੁਲ ਜੀ ਬਿਲਕੁਲ। ਇੱਕ ਨਾ ਤਰਨ ਤਾਰਨ ਦੇ ਵਿੱਚ ਪਿੰਡ ਆ ਜੀ ਪੰਡੋਰੀ ਤਖਤਮਲ, ਇੱਥੋਂ ਦੇ ਜਿਹੜਾ ਸਰਪੰਚ ਹੈ ਨਾ ਉਹਦੇ ਬਾਰੇ ਇੱਥੋਂ ਦੇ ਪਲਵਿੰਦਰ ਸਿੰਘ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਸਰਪੰਚੀ ਦੀ ਚੋਣ ਦੇ ਵਕਤ ਵਿੱਚ 540 ਦੇ ਵਿੱਚੋਂ ਮੈਨੂੰ 247 ਵੋਟਾਂ ਪਈਆਂ, ਮੈਂ 2 ਵੋਟਾਂ ਦੇ ਫਰਕ ਨਾਲ ਜੇਤੂ ਐਲਾਨਿਆ ਗਿਆ। ਪਰ ਜਿਹੜਾ ਮੇਰਾ ਵਿਰੋਧੀ ਆ ਗੁਰਜਿੰਦਰ ਸਿੰਘ, ਉਹਨੇ ਕਹਿੰਦੇ ਵੀ ਹੁਕਮਰਾਨ ਧਿਰ ਦੇ ਵਿਧਾਇਕ ਨਾਲ ਮਿਲ ਕੇ ਤੇ ਚੋਣ ਨਤੀਜਾ ਬਦਲਵਾਤਾ। ਰਿਟਰਨਿੰਗ ਅਫਸਰ ਨੇ ਵੋਟਾਂ ਬਰਾਬਰ ਮਿਲਣ ਦਾ ਦਾਅਵਾ ਕਰਦਿਆਂ ਕਹਿੰਦੇ ਸਿੱਕਾ ਉਛਾਲ ਕੇ ਤੇ ਗੁਰਜਿੰਦਰ ਸਿੰਘ ਦੇ ਪੱਖ ਦੇ ਵਿੱਚ ਫੈਸਲਾ ਕਰਤਾ ਤੇ ਪਲਵਿੰਦਰ ਸਿੰਘ ਆ ਜਿਹੜਾ ਉਹਨੇ ਅਦਾਲਤ ਦਾ ਦਰਵਾਜ਼ਾ ਖੜਕਾਤਾ। ਤੇ ਅੱਜ ਅਦਾਲਤ ਨੇ ਗੱਲ ਕਹੀ ਆ ਵੀ ਭਾਈ ਜਿਹੜਾ ਇਹ ਸਿੱਕਾ ਉਛਾਲ ਕੇ ਆਪਾਂ ਸਰਪੰਚ ਚੁਣਨਾ, ਇਹ ਕੋਈ ਫਿਲਮੀ ਜਿਹੀ ਗੱਲ ਲੱਗਦੀ ਹੈ, ਕੋਈ ਨਿਯਮਾਂ ਦੇ ਮੁਤਾਬਕ ਨਹੀਂ ਹੈਗੀ ਤੇ ਇਹ ਤਰੀਕੇ ਗਲਤ ਹੈਗੇ ਜੀ। ਜੇ ਤੁਸੀਂ ਕਰਨਾ ਹੀ ਸੀ ਇਹ ਕੁਝ ਤਾਂ ਪਰਚੀ ਪਾ ਕੇ ਕੀਤਾ ਜਾ ਸਕਦਾ ਸੀ, ਪਰ ਸਿੱਕੇ ਉਛਾਲ ਕੇ ਤਾਂ ਸਰਪੰਚ ਨਹੀਂ ਬਣਦੇ ਜੀ।
ਟਹਿਣਾ ਜੀ, ਲੁਧਿਆਣੇ ਦੀ ਨਗਰ ਕੌਂਸਲ ਦੀ ਇਲੈਕਸ਼ਨ ਲਈ ਬੜੀ ਭੰਨ ਤੋੜ ਚੱਲ ਰਹੀ ਆ। ਕਈ ਪੁਰਾਣੇ ਘਾਗ ਲੀਡਰ ਕਾਮਯਾਬ ਹੋ ਰਹੇ ਆ ਲੋਕਾਂ ਨਾਲ ਗੱਲਬਾਤ ਕਰਕੇ ਭੰਨ ਤੋੜ ਕਰਨ ਦੇ ਵਿੱਚ। ਬਾਕੀ ਸ਼ਹਿਰਾਂ 'ਚ ਕਿਵੇਂ ਆ?
ਦੇਖੋ ਹਰ ਪਾਸੇ ਹੀ ਹੈ ਜੀ, ਇਹ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਸ਼ਹਿਰਾਂ ਦੇ ਵਿੱਚ, ਤੇ ਉੱਥੇ ਆਹ ਕੁਝ ਹੈਗਾ ਜੀ। ਇਸ ਵੇਲੇ ਜਿਹੜੇ ਆਜ਼ਾਦ ਉਮੀਦਵਾਰ ਆ ਜਿਨ੍ਹਾਂ ਨੇ ਕਾਗਜ਼ ਦਾਖਲ ਕੀਤੇ ਆ, ਉਹਨਾਂ ਨੂੰ ਆਪਣੇ ਪੱਖ ਦੇ ਵਿੱਚ ਬਿਠਾਉਣ ਦੇ ਲਈ ਤੇ ਕਈ ਹਰਬੇ ਵਰਤੇ ਜਾ ਰਹੇ ਆ ਵੀ ਭਾਈ ਤੂੰ ਚੋਣ ਨਾ ਲੜ ਤੇ ਜੋ ਤੇਰਾ ਲੈਣ ਦੇਣ ਆ, ਜੋ ਤੇਰਾ ਖਰਚਾ ਪੱਠਾ ਹੋਊਗਾ ਉਹ ਆਪਾਂ ਦੇ ਦਿਆਂਗੇ, ਤੂੰ ਸਾਡੇ ਪੱਖ ਦੇ ਵਿੱਚ ਬਹਿ ਜਾ, ਜਿਹੜੀਆਂ ਤੇਰੇ ਹੱਕ ਦੇ ਵਿੱਚ ਵੋਟਾਂ ਹੈਗੀਆਂ ਉਹ ਸਾਡੇ ਵਾਲੇ ਪਾਸੇ ਭੁਗਤਾ ਦੇ, ਫਿਰਦਾ ਭਾਵੇਂ ਦੂਜੇ ਪਾਸੇ ਰਹਿ। ਏਦਾਂ ਬੋਲੀ ਵੀ ਲੱਗ ਰਹੀ ਅੰਦਰ ਖਾਤੇ ਤੇ ਖਾਣ ਪੀਣ ਦੀਆਂ ਖੁੱਲੀਆਂ ਲਹਿਰਾਂ ਬਹਿਰਾਂ ਚੱਲ ਰਹੀਆਂ ਹੁਣ।
ਪੁਸ਼ਪਾ ਫਿਲਮ ਦੇ ਹੀਰੋ ਦੀ ਕੀ ਕਹਾਣੀ ਹੈ ਜੀ?
ਦੇਖੋ ਮੇਰਾ ਖਿਆਲ ਹੈ ਵੀ ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ red FM ਦੇ, ਉਹ ਪੁਸ਼ਪਾ ਫਿਲਮ ਦੇ ਬਾਰੇ ਜਾਣਦੇ ਹੋਣਗੇ ਵੀ ਭਾਈ ਪੁਸ਼ਪਾ 2 ਦਾ ਰੂਲ ਇਹ ਫਿਲਮ ਆ ਜਿਹੜੀ ਉਹ ਹੁਣ ਆਈ ਹੈ। ਇਹ ਪਹਿਲਾਂ ਆਈ ਸੀਗੀ ਜੀ ਪੁਸ਼ਪਾ ਅੱਲੂ ਅਰਜੁਨ ਦੀ ਤੇ ਉਹ ਬੜੀ ਮਕਬੂਲ ਹੋਈ ਸੀ। ਇਹ ਜਿਹੜੀ ਸਾਊਥ ਦੀ ਫਿਲਮ ਆ ਤੇ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਡੱਬ ਹੋਈ ਆ, ਇਹਨੇ ਪੰਜਾਬ ਦੇ ਵਿੱਚ ਵੀ ਬੜਾ ਬਿਜ਼ਨਸ ਕੀਤਾ ਹੈਗਾ। ਤੇ ਦੂਜੀ ਗੱਲ ਇਹ ਜੀ ਕਿ ਜਿਹੜਾ ਅੱਲੂ ਅਰਜੁਨ ਆ ਉਹ ਬਹੁਤ ਵੱਡਾ ਦੱਖਣੀ ਭਾਰਤ ਦਾ ਸਟਾਰ ਹੈਗਾ। ਹੁਣ ਤਾਂ ਚਲੋ ਪੰਜਾਬ 'ਚ ਵੀ ਬੱਚਾ ਬੱਚਾ ਉਹਨੂੰ ਜਾਣਦਾ, ਉਹਦੇ ਡਾਇਲੋਗ ਬੜੇ ਮਸ਼ਹੂਰ ਆ। ਜਦੋਂ ਇਹਦੀ ਫਿਲਮ ਦੀ ਸਕਰੀਨਿੰਗ ਹੋਈ ਤਾਂ ਇਹ ਹੈਦਰਾਬਾਦ ਦੇ ਵਿੱਚ ਗਿਆ ਸੀਗਾ ਤੇ ਉੱਥੇ ਪਤਾ ਲੱਗਾ ਜੀ ਕਿ ਭਗਦੜ ਮਚ ਗਈ ਇਹਨੂੰ ਵੇਖਣ ਦੇ ਲਈ, ਇੱਕ ਔਰਤ ਦੀ ਮੌਤ ਹੋ ਗਈ ਉੱਥੇ। ਉਸ ਤੋਂ ਬਾਅਦ ਇਹ ਮਾਮਲਾ ਅਦਾਲਤ 'ਚ ਚਲਾ ਗਿਆ, ਪੁਲਿਸ ਨੇ ਕੇਸ ਬਣਾ ਲਿਆ ਇਹਦੇ ਉੱਤੇ। ਹਾਲਾਂਕਿ ਅੱਲੂ ਅਰਜੁਨ ਨੇ ਪੀੜਤ ਪਰਿਵਾਰ ਨੂੰ 25 ਲੱਖ ਰੁਪਏ ਦੀ ਸਹਾਇਤਾ ਵੀ ਦਿੱਤੀ ਆ। ਅੱਜ ਹੇਠਲੀ ਅਦਾਲਤ ਨੇ ਗੱਲ ਕਹੀ ਕਿ ਭਾਈ ਇਹਨੂੰ 15 ਦਿਨ ਦੀ ਹਿਰਾਸਤ ਦੇ ਵਿੱਚ ਭੇਜਿਆ ਜਾਵੇ, ਪਰ ਉੱਪਰਲੀ ਅਦਾਲਤ ਨੇ ਕਹਿੰਦੇ ਹਾਈ ਕੋਰਟ ਨੇ ਇਹਨੂੰ ਜ਼ਮਾਨਤ ਦੇ ਦਿੱਤੀ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ? ਠੰਡ ਕਿੰਨੀ ਕੁ?
ਪੰਜਾਬ ਦਾ ਮੌਸਮ ਠੰਡਾ ਜੀ। ਪੰਜਾਬ ਦੇ ਵਿੱਚ ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਤਾਂ ਕਾਫੀ ਠੰਡ ਹੈ ਤੇ ਆਉਂਦੇ 48 ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਭਾਰੀ ਵਰ੍ਹਨ ਦੀ ਪੂਰੀ ਪੂਰੀ ਆਸ ਹੈਗੀ ਹੈ ਜੀ।
Swarn Singh Tehna ਜੀ, ਮਿਹਰਬਾਨੀ, ਸ਼ੁਕਰੀਆ।
ਬੜੀ ਮਿਹਰਬਾਨੀ, ਮਿਹਰਬਾਨੀ।